ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ।
ਵਧੀਆ।
ਅੱਜ ਕਿੱਦਾਂ ਜੀ ਕਰ ਪਿਆ ਹੁਣ ਨੂੰ? ਕਿਤੇ ਤੇਰਾ ਤੇ ਜੀ ਨਹੀਂ ਕਰਦਾ ਇੱਧਰ ਨੂੰ ਵੜਨ ਨੂੰ।
ਨਹੀਂ, ਜੀ ਤੇ ਮੇਰਾ ਕਰਦਾ ਵਾ, ਆ ਤੁਹਾਡੇ ਗੁਆਂਢ ਮੱਥੇ ਕਰਕੇ ਮੇਰਾ ਜੀ ਨਹੀਂ ਕਰਦਾ ਸਾਨੂੰ। ਇਹ ਤੇ ਉਹ ਗੱਲ ਆਂਦੇ ਤੇ ਚਿੱਕੜ 'ਚ ਵੱਟੇ ਮਾਰਨ ਤੇ ਛਿੱਟਾ ਪੈਣ ਵਾਲੀ ਗੱਲ ਵਾ, ਇਹਦੇ ਨਾਲ ਬੰਦਾ ਦੂਰ ਹੀ ਚੰਗਾ ਵਾ।
ਇਹ ਤੇ ਗੱਲ ਹੈ ਵਾ।
ਆ ਕੱਲ ਤੇਰੇ ਨਾਲ ਥੋੜੀ ਕਰਨ ਦੀ ਵੇਖ ਹੀ ਲਿਆ ਸੀ।
ਤੇ ਤੂੰ ਆਈ ਕਿਉਂ ਨਾ ਗਾਂਹ ਫਿਰ?
ਲੈ, ਮੈਂ ਆਣ ਕੇ ਕੀ ਕਰਨਾ ਸੀ? ਹੋਰ ਮੇਰੇ ਵੀ ਚਾਰ ਵਾਹ ਦਿੰਦੀ ਤੇ ਮੈਂ ਕੀ ਕਰਦੀ? ਮੈਂ ਕਿਹਾ ਚੱਲ ਦੀਦੀ ਭੁਗਤ ਲਵੇ, ਫੇਰ ਹੀ ਮੈਂ ਜਾ ਕੇ ਬਾਅਦ ਚ ਪੁੱਛੂੰਗੀ।
ਆਹੋ, ਤੇਰੀ ਵਾਰੀ ਬਾਅਦ ਚ ਆ ਜਾਊਗੀ, ਇਹ ਗੱਲ ਕਰਦੀ ਹੋਣੀ ਆ ਤੂੰ ਕੀ ਹੋਰ ਕੀ ਆ?
ਨਹੀਂ ਆ, ਤੁਹਾਨੂੰ ਪਤਾ ਉਹਨੂੰ ਕਿਹੜਾ ਕੂੰਦੀ ਜਾਂਚ ਵਾ, ਉਹਨੇ ਇੱਕ ਨੂੰ ਨੀ ਜੀ ਲਾਗੇ ਖਲੋਤੇ ਉਹਨੂੰ ਸਾਰਿਆਂ ਨੂੰ ਵੱਤਰ ਵਾਹੀ ਜਾਣਾ ਹੁੰਦਾ ਵਾ।
ਸਾਰਿਆਂ ਨੂੰ ਆ ਦਿੰਦੀ ਬੱਤਰ ਬਾਬਾ ਲਾ ਲਾ ਕੇ ਗੱਲਾਂ ਬਹੁਤ ਕਰਦੀ ਆ।
ਸਾਰਿਆਂ ਨੂੰ ਵੱਤਰ ਵਾਹ ਜਾਂਦੀ ਅਗਲੀ ਉਹ।
ਹੂੰ, ਇਹ ਤਾਂ ਹੈ ਹੀ ਆ।
ਤੇ ਮੈਂ ਕਿਹਾ ਚੱਲ ਹੁਣ ਗਈ ਸੀ ਅੰਦਰ, ਮੈਂ ਵੇਖਣ ਨਹੀਂ ਸੀ ਬਾਹਰੋਂ।
ਹੂੰ।
ਮੈਂ ਲੱਗਦਾ ਅੰਦਰ ਗਈ, ਮੈਂ ਦੀਦੀ ਨੂੰ ਪੁੱਛ ਕੇ ਆਉਣੀ ਆ। ਆਹੋ।
ਕੱਖ ਵੀ ਨਹੀਂ ਗੱਲ ਤੇ ਮੈਂ ਤਾਂ ਕੂੜਾ ਸੁੱਟਣ ਚੱਲੀ ਉਧਰ, ਮੈਂ ਓਦਾਂ ਐਂ ਕਰਕੇ ਵੇਖਣ ਡਿਆ ਵੀ ਇਹਦਾ ਇਰਾਦਾ ਕਿ ਕੂੜਾ ਇੱਥੇ ਸੁੱਟਣ ਲੱਗੀ ਆ। ਚਲੋ ਇੱਕ ਗਲਤੀ ਜ਼ਰੂਰ ਹੈਗੀ ਵੀ ਸਾਡਾ ਪਾਣੀ ਇਹਨਾਂ ਦੀ ਪੈਲੀ 'ਚ ਪੈ ਗਿਆ ਤੇ ਕਣਕ ਬੀਜ ਨੂੰ ਇਹ ਗਿੱਲਾ ਗਿੱਲਾ ਜਿਹਾ ਹੋ ਗਿਆ ਸਾਰਾ।
ਤੇ ਦੱਸ, ਪੈਪ ਨੂੰ ਪੁੱਛ ਕੇ ਕਿਹਾ ਸੀ ਵੀ ਤੂੰ ਪੈਲੀ 'ਚ ਜਾ?
ਹੈ ਉਹ ਤੇ ਗੱਲ ਵਾ, ਸਮਝਿਆ ਨਹੀਂ ਨਾ।
ਨਹੀਂ, ਓਦਾਂ ਜਿਨ੍ਹਾਂ ਨੂੰ ਲੜਾਈਆਂ ਦੇ ਜੱਫੇ ਮਾਰਨ ਦੀ ਆਦਤ ਹੋਵੇ ਨਾ, ਉਹ ਰਹਿੰਦੀਆਂ ਨਹੀਂ ਗੱਲ ਕਰਨੋਂ, ਰਹਿੰਦੀਆਂ ਨਹੀਂ ਗੱਲ ਕਰਨੋਂ।
ਨਹੀਂ ਟਲਦੀਆਂ, ਨਹੀਂ ਟਲਦੀਆਂ ਕਿ। ਉਹ ਨਾ ਉਹਨੂੰ ਵਾਦੀ ਪਈ ਆ।
ਇਹ ਗੱਲ ਵਾ ਨਾ, ਤੂੰ ਫਿਰ ਜਾਣ ਕੇ ਛੱਡਿਆ ਕਰ ਪਾਣੀ, ਵੇਖੀ ਜਾਊ ਫਿਰ ਗੱਲ ਜਾਂ ਆਰ ਜਾਂ ਫਿਰ ਪਾਰ। ਹਾਂ।
ਨਹੀਂ ਫਿਰ ਤੇਰੇ ਭਾਜੀ ਦੇ ਵਾਲੇ ਹੋਣਗੇ। ਮੁੰਡਾ ਚੰਗਾ ਵਾ ਨਾ ਉਹਦਾ, ਜਿਹੜਾ ਮੁੰਡਾ ਜੋਧਾ ਵਾ ਨਾ, ਉਹ ਬੜਾ ਚੰਗਾ ਵਾ।
ਤੇ ਤੂੰ ਮੁੰਡਿਆਂ ਸਾਹਮਣੇ ਜ਼ਰੂਰੀ ਗੱਲ ਕਰਨੀ ਆ? ਤੈਨੂੰ ਨੀ ਪਤਾ ਲੱਗਦਾ ਜਦੋਂ ਬੰਦੇ ਘਰ ਨਾ ਹੋਏ ਫੇਰ ਇਹਦੇ ਨਾਲ ਵਾਰੇ ਲੈ, ਨਹੀਂ ਤੇ ਗੱਲ ਤੈਨੂੰ ਪਤਾ ਬੰਦਿਆਂ ਤੇ ਆ ਜੇ ਨਾ, ਫਿਰ ਗੱਲ ਪਾਸੇ ਨਹੀਂ ਲੱਗਦੀ, ਗੱਲ ਵੱਧਦੀ ਆ।
ਇਹ ਤਾਂ ਗੱਲ ਇਹ ਤਾਂ ਗੱਲ ਹੈ, ਪਰ ਤੂੰ ਬਹੁਤ ਗਲਤੀ ਕੀਤੀ ਆ।
ਹਾਂ।
ਜੇ ਕਿ ਮੇਰੀ ਮੈਂ ਤਾਂ ਕੱਲ ਕੋਈ ਨਾ ਗਾੜੀ, ਕਿਉਂਕਿ ਮੈਂ ਗਲਤ ਹਾਂ, ਪਾਣੀ ਸਾਡਾ ਪਿਆ ਸੀ ਵਿੱਚ ਤੇ ਮੈਨੂੰ ਕੋਈ ਗੱਲ ਨਾ ਆਵੇ, ਓਦਾਂ ਮੈਂ ਸਿਰ ਜਿਹਾ ਬਥੇਰਾ ਅੜਾ ਲਿਆ ਉਹਦੇ ਨਾਲ, ਪਰ ਤੂੰ ਆ ਜਾਂਦੀ ਚੰਗਾ ਸੀ।
ਉਹ ਚੱਲ ਕੋਈ ਨੀ, ਉਹ ਚੱਲ ਕੋਈ ਨੀ, ਇੱਥੇ ਕਿਹੜਾ ਕੈਮਰੇ ਲੱਗੇ ਸੀ ਵੀ ਜਿਹੜਾ ਵੇਖਿਆ ਵੀ ਪਾਣੀ ਆਪਾਂ ਪਾਇਆ ਏ। ਇਹ ਤੇ ਨਾਲਾ ਵਾ, ਨਾਲੇ ਦਾ ਕੀ ਭਰੋਸਾ, ਇੱਥੇ ਸਾਹਾਂ ਦਾ ਨੀ ਭਰੋਸਾ ਤੇ ਨਾਲ ਉਹਦਾ।
ਨਹੀਂ, ਸਾਹਾਂ ਦਾ ਤੇ ਭਰੋਸਾ ਨਹੀਂ ਹੈਗਾ, ਪਰ ਉਤਨਾ ਹੈ ਤੇ ਗੁਆਂਢ ਮੱਥਾ ਨਾ, ਪਰ ਬਹੁਤ ਪਰੇਸ਼ਾਨ ਕਰਦੀ ਆ।
ਆਹੋ ਆਹ। ਹੂੰ।
ਜੇ ਕੋਈ ਚੀਜ਼ ਲੈਣ ਆ ਜਾਂਦੀ ਆ ਤਾਂ ਨਹੀਂ ਮੁੜ ਕੇ ਵਾਪਸ ਕਰਕੇ ਜਾਂਦੀ, ਜਿੱਦਾਂ ਖੜੇ ਉਦਾਂ ਦੇ ਕੇ ਨਹੀਂ ਜਾਂਦੀ। ਫਿਰ ਕਹਿੰਦੀ ਲੈ ਜਾਓ, ਹੋਰ ਲੈ ਜਾਓ। ਮੈਂ ਕਿਹਾ ਜੇ ਤੂੰ ਇੰਨਾ ਡਈ ਆ ਵੰਡਣ ਤੇ ਫਿਰ ਪਹਿਲਾਂ ਮੰਗਣ ਹੀ ਨਾ ਆਇਆ ਕਰ।
ਆਹੋ।
ਐਦਾਂ ਦੇ ਕੰਮ ਕਰ ਕੀ ਆਟਾ ਹੀ ਉਹਨੂੰ ਗੁਣਾ, ਚੱਕੀ ਤੇ ਦਾਣੇ ਨਹੀਂ ਸੁੱਟਣ ਜਾਂਦੇ ਟਾਈਮ ਨਾਲ ਤੇ ਆਟਾ ਲੈਣ ਆ ਜਾਂਦੀਆਂ ਵਾ।
ਅੱਛਾ।
ਉਹ ਵੀ ਜੇ ਮੈਂ ਕਹਿ ਤਾ ਨਾ ਸਹਿ ਸੁਭਾਅ ਸੋਨੀਆ ਤੇ ਨੱਪ ਨੱਪ ਕੇ ਦਿੱਤਾ ਤੁਹਾਨੂੰ ਤੇ ਇਦਾਂ ਦਾ ਹੀ ਦੇ ਕੇ ਜਾਇਓ, ਤੇ ਉਹ ਆਂਦੀ ਚੰਗਾ, ਤੇ ਸੱਸ ਨੇ ਮੁੜ ਕੇ ਨੱਪ ਲਿਆ, ਤੂੰ ਤਾਂ ਕਿੰਨਾ ਕੁ ਜ਼ੋਰ ਲਾ ਲਾ ਨੱਪ ਲਿਆ।
ਅੱਛਾ। ਅੱਛਾ।
ਤੇ ਉਹ ਕੀ ਆ ਮੁੜ ਕੇ ਵੀ ਇਹ ਥੋੜਾ ਹੋ ਗਿਆ ਵਾ, ਨਾਲੇ ਚੀਜ਼ਾਂ ਲੈ ਜਾਂਦੀਆਂ ਵਾ ਤੇ ਨਾਲੇ ਮੁੜ ਕੇ ਗੱਲਾਂ ਕਰਦੀਆਂ।
ਅੱਛਾ। ਤੇ ਗਾਂ ਤੇ ਤੂੰ ਵੀ ਓਦਾਂ ਹੀ ਭੈਣ ਕੀਤੀ, ਪੋਲਾ ਪੋਲਾ ਹੀ ਪਾ ਕੇ ਦਿੱਤਾ, ਹੱਥ ਨੂੰ ਹੱਥ ਹੀ ਆ।
ਤੇ ਪਰ ਹੁਣ ਮੈਂ- ਪਰ ਆਪ ਤੇ ਆਖੀਦਾ ਵਾ ਵੀ ਜੇ ਅਗਲੇ ਦਾ ਡੰਗ ਵੀ ਨਾ ਹੋਇਆ ਤੇ ਫਾਇਦਾ ਕੀ ਆ। ਚੱਲ ਆ ਜਾਗਾ ਇੱਥੇ ਸਾਰੀਆਂ ਗੱਲਾਂ ਕਰ ਲੈਣੀਆਂ ਵਾ।
ਮੈਂ ਤੇ ਅੱਗੇ ਆਖਣੀ ਆ ਵੀ ਲੱਗਦਾ ਚਾਹ ਪਿਉਣੀ ਨੀ ਅੱਜ।
ਨਹੀਂ ਨਹੀਂ, ਚਾਹ ਕਿਉਂ ਨਹੀਂ ਪਿਉਣੀ।
ਹਾਂ।
ਲੈ, ਅੱਜ ਤਾਂ ਸੋਨੀਆ ਆਈ ਆ ਦਵਿੰਦਰ ਦੀਦੀ ਲਾਗੇ। ਵੇਖ ਕਿੱਦਾਂ ਦੂਆ ਦੂ ਗੱਲਾਂ ਦੇਈ ਕਰਨ। ਪੱਕਾ ਸਾਡੇ ਵਿਸ਼ੇ ਤੇ ਹੁੰਦੀ ਹੋਣੀ ਆ। ਆਹ ਦੋ ਚਾਰ ਲਾ ਕੇ ਜਾਊਗੀ। ਇਹਦੀ ਵੀ ਨਾ ਅੱਗ ਲਾਉਣ ਵਾਲੀ ਆਦਤ ਨਹੀਂ ਜਾਂਦੀ ਹੈਗੀ। ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਉੱਧਰ। ਅੱਜ ਉਹਦੇ ਵੱਲ ਦੀ ਹੋਣੀ ਪੱਕੀ ਤੇ ਕੱਲ੍ਹ ਨੂੰ ਆਣ ਕੇ ਨਾ ਸਾਡੇ ਵੱਲ ਆ ਜਾਣਾ ਦੇਖੀ ਇਹਨੇ, ਤੇ ਫਿਰ ਸਾਡੇ ਵੱਲ ਦੀ ਹੋ ਜਾਣਾ ਵਾ। ਏਦਾਂ ਸੋਚਦੀ ਆ ਵੀ ਇਹਦੀਆਂ ਗੱਲਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਜਦੋਂ ਇਹ ਗੱਲਾਂ ਕਰਦੀ ਹੁੰਦੀ ਨਾ ਤੇ ਮੈਨੂੰ ਕਈ ਵਾਰ ਬੜਾ ਹੀ ਹਾਸਾ ਆਉਂਦਿਆ ਹੁੰਦਾ ਵਾ ਵੀ ਇਹ ਕੀ ਕਰਦੀ ਫਿਰਦੀ ਆ। ਕਹਿੰਦੀ ਫਿਰਦੀ ਹੁੰਦੀ ਆ, ਮੈਂ ਨੇ ਆਪਣੇ ਗਾਂਢ ਗੁਆਂਢ ਨੂੰ ਏਦਾਂ ਕਰਕੇ ਰੱਖਿਆ, ਉੱਦਾਂ ਕਰਕੇ ਰੱਖਿਆ ਵਾ, ਮੈਂ ਆਹ ਸਾਂਝ ਨਹੀਂ ਪਾਉਂਦੀ, ਮੈਂ ਆਹ ਸਾਂਝ ਨਹੀਂ ਪਾਉਂਦੀ ਹੈਗੀ। ਮਗਰੋਂ ਥਾਣੀ ਨਾ ਫੇਰ ਤੁਰ ਕੇ ਏਦਾਂ ਹੀ ਲੰਘਾ ਲੈਂਦੀ ਆ ਤੇ ਸਬਜ਼ੀ ਜਿਹੜੀ ਆਂਢੀਆਂ ਗੁਆਂਢੀਆਂ ਵੱਲੋਂ ਲੈ ਕੇ ਤੇ ਸਾਰਦੀ ਆ। ਚੱਲ ਲੱਗੂ ਅੱਜ ਮੰਮੀ ਤੇ ਤਵਾ ਕੱਲ੍ਹ ਦੀ ਲੜਾਈ ਦਾ।
ਭੈਣ ਜੀ, ਉਹ ਤੇ ਕੱਲ ਵਾਰ ਨੂੰ ਤਲਵਾਰਾਂ ਏਦਾਂ ਡਈ ਸੀ ਨਾ ਮਾਰਨ ਵੀ ਜਿੱਦਾਂ ਤੈਨੂੰ ਉਹਨੇ ਫੜ ਕੇ ਪੈਲੀ ਚ ਢਾਹ ਹੀ ਲੈਣਾ ਹੁੰਦਾ ਸੀ।
ਭੈਣਾ ਮੇਰੀ ਸੁਣ ਗੱਲ, ਇੱਕ ਸਿਰਫ ਉਹਦੇ ਮੁੰਡੇ ਦੇ ਮੂੰਹ ਨੂੰ ਹੀ ਚੁੱਪ ਕਰ ਰਹਿੰਦੇ ਆ ਜ਼ਿਆਦਾ, ਕਿਉਂਕਿ ਤੈਨੂੰ ਦੱਸਿਆ ਨਾ ਮੈਂ ਅੱਗੇ ਵੀ ਚੰਗਾ ਬੜਾ ਵਾ, ਸਾਡੀ ਨਾ ਪੈਲੀ ਨੂੰ ਰਾਹ ਨਹੀਂ ਇਧਰੋਂ ਦੀ ਹੈਗਾ।
ਫਿਰ ਤੂੰ ਏਦਾਂ ਕਰ, ਮੁੰਡਿਆਂ ਦੇ ਨੂੰ ਲਾਮਾ ਦੇ, ਸਿੱਧੀ ਤੈਨੂੰ ਮੈਂ ਗੱਲ ਦੱਸਾਂ, ਫੇਰ ਵੇਖਿਓ ਨੀ ਆਪਣੀ ਮਾਂ ਨੂੰ ਮਾਰੂ ਦਬਕਾ, ਫੇਰ ਥੋੜੀ ਹੋਣਾ ਨੇ ਸਿੱਧੀ ਥੋੜੀ ਜੀ, ਨਹੀਂ ਤੇ ਏਦਾਂ ਤੇ ਉਹ ਤੈਨੂੰ ਜਾਣਦੀ ਨੀ ਕੁੱਖ ਵੀ।
ਉਹ ਸਹੀ ਗੱਲ ਆ ਸੋਨੀਆ, ਆਹ ਤੇ ਗੱਲ ਕੀਤੀ ਤੂੰ, ਕਿਤੇ ਆਂਦੇ ਹੁੰਦੇ ਆ ਵੀ ਬਹੁਤ ਵਧੀਆ।
ਆਹੋ। ਲੈ ਤੂੰ ਭੈਣ ਪਹਿਲਾਂ ਮੇਰੇ ਕੋਲ ਸਲਾਹ ਲੈ ਲੈਂਦੀ ਹਾਂ ਅਤੇ ਮੈਂ ਆਪ ਚੱਲ ਕੇ ਆਈ ਸਲਾਹ ਦੇਣ।
ਜੇ ਮੈਂ ਉੱਥੇ ਉਹਦੇ ਨਾਲ ਗੱਲ ਕਰਕੇ ਤੇਰੇ ਭਾਜੀ ਨੂੰ ਦੱਸਿਆ, ਉਹ ਮੇਰੇ ਦੁਆਲੇ ਵੀ ਸਾਡਾ ਤੇ ਕਸੂਰ ਆ, ਤੂੰ ਕਿਉਂ ਬੋਲੀ, ਤੂੰ ਕਿਉਂ ਬੋਲੀ।
ਨਹੀਂ ਬੰਦੇ ਨੀ ਸੁਣਦੇ, ਬੰਦੇ ਨੀ ਸੁਣਦੇ, ਉਹ ਕਹਿੰਦੇ ਤੂੰ ਹੀ ਗਲਤ ਵਾ, ਲੋਕੀ ਨੀ ਗਲਤ, ਤੂੰ ਹੀ ਗਲਤ ਵਾ।
ਆਹੋ ਏਦਾਂ ਹੀ ਬਸ ਗੱਲ ਕਰੀ ਜਾਂਦਾ ਵਾ ਕਿ ਤੇ ਵਾਕਿਆ ਮੈਂ ਹੁਣ ਜੋਧੇ ਨਾਲ ਕਰਦੀ ਆ ਗੱਲ ਵੀ ਜੋਧੇ ਵੇਖ ਜੇ ਤੂੰ ਸਾਡੇ ਨਾਲ ਇੰਨਾ ਚੰਗਾ ਰਹਿਣ ਡਿਆ ਨਾ, ਤੂੰ ਫਿਰ ਆਪਣੀ ਨਾ ਮੰਮੀ ਨੂੰ ਵੀ ਸਮਝਾ ਥੋੜਾ ਬਹੁਤਾ।
ਆਹੋ ਆਹ ਕਰ, ਸਮਝਾ ਸਮਝਾਊਗਾ ਵੇਖੀ, ਮੰਨ ਚਾ ਨਾ ਮੰਨ।
ਆਹੋ ਤੇਰਾ ਉਧਰ ਗੁਆਂਢ ਚੰਗਾ ਵਾ ਕਿ ਤੇਰਾ ਵੀ ਇਦਾਂ ਦਾ ਹੀ ਆ?
ਤੇ ਮੈਂ ਤੇ ਰੱਖਿਆ ਠੋਕ ਕੇ ਗਵਾਂਢ ਆਪਣਾ, ਆਖੀ ਹਾਂ ਮੇਰੇ ਗਾੜੀ ਕਿਤੇ ਕੁਸਕ ਜਾਣ।
ਹੂੰ ਹਾਏ ਸਾਡਾ ਹੀ ਇਦਾਂ ਦਾ ਵਾ।
ਆਹੋ, ਤੁਹਾਡਾ ਇਦਾਂ ਦਾ ਵਾ।
ਅਸੀਂ ਤੇ ਸ਼ਰਮ ਨੂੰ ਪੈ ਜਾਂਦੇ ਆ ਵੀ ਗੁਆਂਢ ਮੱਥੇ ਦੀ ਲੋੜ ਹੁੰਦੀ ਆ ਤੇ ਇਹਦੇ ਨਾਲ ਵਿਗਾੜਨੀ ਨਹੀਂ ਚਾਹੀਦੀ।
ਮੈਂ ਨੀ ਕਿਸੇ ਕੋ ਮੈਂ ਨੀ ਕਿਸੇ ਕੋ ਗੱਲ ਕਰਾਈ ਕਦੀ, ਮੈਂ ਕਰਦੀ ਨੀ, ਮੈਂ ਆਪਣੇ ਘਰੋਂ ਨੀ ਨਿਕਲਦੀ ਆ।
ਹੂੰ
ਮੈਂ ਤੇ ਨੀ ਇਹੋ ਜਿਹੇ ਸਾਂਝੇ ਸੁੰਝੇ ਪਾਈਆਂ ਆਟੇ ਉੱਟੇ ਵਾਲੀਆਂ, ਰੋਜ਼ ਸਬਜ਼ੀ ਲੈ ਜਾ ਤੇ ਆਟਾ ਲੈ ਜਾ ਤੇ ਕਟੋਰੀ ਲੈ ਲੈ ਤੇ ਕੱਦੂ ਲੈ ਲੈ। ਮੈਂ ਨੀ ਕਦੀ ਸਾਂਝੇ ਸੁੰਝੇ ਪਾਉਂਦੀ ਪੁੰਦੀ। ਇਹੋ ਜਿਹੇ ਗਵਾਂਢ ਨਾਲ ਤੇ ਕਹਿੰਦੇ ਹੁੰਦੇ ਗਵਾਂਢ ਨਾ ਹੀ ਹੋਵੇ ਉਹ ਚੰਗਾ।
ਮੇਰੀ ਸੁਣ ਗੱਲ, ਜਦੋਂ ਹੁਣ ਭੈਣ ਭਰਾ ਕੋਈ ਆ ਹੀ ਜਾਵੇ ਤੇ ਹੁੰਦਿਆਂ ਸੁੰਦਿਆਂ ਸੋਨੀਆ ਹੈ ਨਾ ਕਹਿਣ ਨੂੰ ਜੀ ਨਹੀਂ ਕਰਦਾ।
ਤੇ ਉਹਨੇ ਕਹਿਣਾ ਡਰਮੀ ਫੋਲ ਲੈਣੀ, ਸਿੱਧਾ ਕਹਿੰਦੀ ਹਾਂ ਕਿ ਹੈ ਨੀ ਆ ਚੱਕੀ ਤੇ ਮੇਰਾ ਵੀ ਛੱਡਿਆ ਆਟਾ, ਏਦਾਂ ਕਹਿ ਦਿੰਦੀ। ਤੂੰ ਵੀ ਨਾ ਭੈਣ, ਤੇਰਾ ਵੀ ਕੱਖਾਂ ਲਈ ਸਰਿਆ ਪਿਆ ਹੀ ਆ।
ਲੈ ਇੱਕ ਹੋਰ ਵਿਹਲੀ ਆ ਗਈ ਓ। ਦਵਿੰਦਰ ਦਾ ਵੀ ਕੁਛ ਨਹੀਂ ਹਾਲ, ਨਿੱਕੀ ਜੀ ਗੱਲ ਨੂੰ ਹਰ ਇੱਕ ਨੂੰ ਦੱਸੀ ਤੁਰੀ ਜਾਣ ਡਈ ਐ। ਸੋਨੀਆ ਤਾਂ ਅੱਗੇ ਚਿਟਕ ਲਾਉਣ ਵਾਸਤੇ ਆ ਗਈ ਆ।
ਗੱਲਾਂ ਦਾ ਸਵਾਦ ਪਿਆ ਈ ਉਹ ਜਨਾਨੀਆਂ ਨੂੰ। ਮੈਂ ਕੀ ਉੱਥੇ ਕੁੜੀ ਦੀ ਗੱਲ ਹੀ, ਉਹ ਤੇ ਕਿੱਥੇ ਤੱਕ ਗੱਲ ਪਹੁੰਚਾਉਣ ਡਈਆਂ ਏ। ਕੋਹ ਨਹੀਂ ਹਾਲ ਇਹਨਾਂ ਦਾ ਵੀ। ਵੇਖ ਵੇਖ ਕਿੱਦਾਂ ਮਸਾਲੇ ਲਾਉਣ ਡਈਆਂ।
ਲੈ ਭੈਣ ਜੀ, ਜੇ ਕਿਤੇ ਤਾਂ ਜ਼ੋਰ ਚੱਲ ਜਾਂਦਾ ਨਾ, ਤੈਨੂੰ ਕੱਦੂ ਚ ਗੱਦਿਆ ਖੜਾ ਹੀ ਉਹਨੇ।
ਨਹੀਂ ਕੱਦੂ ਕਿੱਥੇ ਛਦੈਣੇ, ਕਣਕ ਦਾ ਵੱਢ ਵਾ, ਪਰ ਬਣਿਆ ਕੱਦੂ ਹੀ ਇੱਕ ਹਿਸਾਬ ਦਾ, ਜਿੱਦਾਂ ਪਾਣੀ ਪਿਆ ਸੀ ਇੰਨਾ ਪਾਣੀ ਤੇ ਭਰਨਾ
ਹਾਂ, ਕੱਦੂ ਹੀ ਹੁੰਦਾ ਜਦੋਂ ਆਹੋ ਨਾ ਕੱਦੂ ਗਲੇ ਤੇ ਕੜਛੀ ਘੁੱਟ ਕੇ ਮਾਰਦੇ ਤੇ ਕੱਦੂ ਬਣ ਜਾਂਦਾ। ਆਹ।
ਬਣ ਜਾਂਦਾ ਵਾ। ਹਾਏ ਨੀ ਤੈਨੂੰ ਤੇ ਗੱਲਾਂ ਹੀ ਬਹੁਤ ਸੋਹਣੀਆਂ ਆਉਂਦੀਆਂ, ਮੈਂ ਤੇਰੇ ਮੂੰਹ ਵੱਲ ਹੀ ਵੇਂਦੀ ਰਹਿ ਗਈ ਆ।
ਲੈ ਦੱਸ ਦੀਦੀ, ਗੱਲਾਂ ਕੋਈ ਘੜ ਕੇ ਪਾਉਂਦਾ, ਆਪਣੇ ਕੋਲ ਹੀ ਹੁੰਦਾ।
ਮੈਂ ਤੇ ਪਤਾ ਨੀ, ਪਰ ਮੈਨੂੰ ਨੀ ਉਹ ਨਹੀਂ ਹੁੰਦਾ ਕੋਲ ਆ, ਪਰ ਮੈਂ ਪਤਾ ਨੀ ਕਿਹੜੀ ਗੱਲ ਨੂੰ ਚੁੱਪ ਰਹੀ, ਨੀ ਮੇਰਾ ਜੀ ਨੀ ਕਰਦਾ ਲੜਨ ਨੂੰ, ਮੈਂ ਕਰਾਂ
ਤਾਈਓ ਤੂੰ ਰੋਜ਼ ਗੱਲਾਂ ਸੁਣਦੀ ਆ। ਸ਼ੁਕਰ ਕਰ
ਤੇ ਵੱਡੀ ਆ ਚਾਚੀ ਲੱਗਦੀ ਯਾਰ, ਫੇਰ ਜੇ ਗਾੜੀ ਜ਼ਿਆਦਾ ਬੋਲੋ ਤੇ ਆਖਣਾ ਵਾ ਵੀ ਇਹ ਇੰਨਾ ਬੋਲਦੀ ਆ ਗਾੜੀ, ਫੇਰ ਆਖਣਾ ਫਰਕ।
ਵੱਡਿਆਂ ਨੂੰ ਗੱਲ ਕਰਨ ਦਾ ਮੌਕਾ ਹੀ ਨਾ ਦੋ। ਤੂੰ ਮੇਰੀ ਗੱਲ ਸੁਣ ਵੀ ਕੂੜਾ ਉਹਦੇ ਸਾਹਮਣੇ ਜਾਣਾ ਸੀ ਸੁੱਟਣ? ਤੂੰ ਇਸ ਦਿਮਾਗ ਤੋਂ ਕੰਮ ਲੈਂਦੀ ਭੈਣ, ਵੀ ਮਸਾਂ ਹਨੇਰਾ ਹੁੰਦਾ ਫੇਰ ਸੁੱਟਦੀ। ਹੁਣ ਐਡੀ ਦੂਰ ਕਿੱਥੇ ਚਾਰ ਪੈਂਡੇ ਮਾਰ ਕੇ ਸੁੱਟਣ ਜਾਂਦੀ।
ਸੋਨੀਆ ਉਹ ਪੱਲਾ ਜਿਹਾ ਪਿਆ ਸੀ ਨਾ ਏਡਾ ਉੱਚਾ ਜਿਹਾ, ਤੇ ਉਹਦੇ ਉਹਲੇ ਬੈਠੀ ਤੇ ਮੈਨੂੰ ਕਿਹੜੀ ਦਿਖੀ, ਮੈਂ ਤੇ ਆਪ ਚ ਤਰਾਈ ਕਰਨ ਗਈ ਹਾਂ ਵੀ ਸੁੱਟ ਆਉਣੀ ਤੇ ਪੈਰ ਲੱਗੀ।
ਨੂੰ ਬੜੀ ਮਿਸਣੀ ਉਹਦੀ।
ਬਹੁਤ ਤੇਜ਼ ਵਾ ਇਹ ਨਹੁੰ ਚੱਜ ਦੀ, ਪੀੜੀਆਂ ਵੜਦੀ ਆ, ਪੀੜੀਆਂ ਵੜਦੀ, ਏਦਾਂ ਕਰਦੀ ਆ।
ਥੱਲੇ ਕੀ ਆਂਦੇ, ਥੱਲੇ ਥੱਲੇ ਵੱਢ ਦਿੰਦੀ ਪਿੜੀਆਂ, ਪੀੜੀਆਂ ਵੱਢਦੀ ਆ। ਆਹ
ਉਹੋ ਜਿਆਦਾ ਦੱਸਦੀ ਕਿ ਭਰ ਕੇ ਦਿੱਤਾ ਮੈਨੂੰ, ਆਂਦੇ ਸੀ ਪਹਿਲਾਂ ਤੂੰ ਘੱਟ ਦੇ ਗਈ ਆ, ਏਦਾਂ ਦੇ ਗਈ ਆ।
ਬਸ ਲਾਤੀ ਚਵਾਤੀ ਉਹਨੇ ਜਾ ਕੇ।
ਆਹੋ ਨਹੀਂ ਹੁਣ ਮੈਂ ਕਰਦੀ ਜੋਦੇ ਨਾਲ ਗੱਲ, ਬਹਿ ਜਾ ਹੁਣ ਮੈਂ ਚਾਹ ਬਣਾ ਕੇ ਲਿਆਵਾਂ।
ਆਹੋ ਚੱਲ ਵਧੀਆ ਜੀ ਬਣਾਈ ਮਾਸਾ ਕੇ ਹੈ ਆ।
ਆਹ ਵਧ
ਮੈਂ ਲੱਗੀ ਸੀ ਪੀਣ ਤੇ ਮੈਂ ਹੁਣ ਭੈਣ ਜੀ ਕੋ ਜਾ ਕੇ ਪੀਣੀ ਆ।
ਚੱਲ ਮੈਂ ਬਣਾ ਕੇ ਲਿਆਉਣੀ, ਬਹਿ ਜਾ।
ਆਹੋ ਲਿਆ ਵਧੀਆ ਜੀ ਬਣਾ ਕੇ। ਹਾਏ ਹਾਏ, ਚਾਹ ਪੀਣ ਤੇ ਮੈਂ ਆਈ ਸੀ ਤੇ ਗੱਲਾਂ ਹੀ ਲਾ ਕੇ ਬਹਿ ਗਈ ਆ। ਕਦੋਂ ਦੀ ਚਾਹ ਨੂੰ ਪੀਣ ਜੀ ਕਰਨ ਦਿਆ ਸੀ, ਗੱਲਾਂ ਹੀ ਨਹੀਂ ਮੁੱਕਣ ਦੀਆਂ ਦੀਆਂ।
ਲਸਣ ਤੇ ਪਿਆ ਹੀ ਉੱਗ। ਤੂੜੀ ਥੋੜੀ ਜਿਹੀ ਹੋਰ ਤੇ ਪੈ ਜਾਂਦੀ ਨਾ ਤੇ ਫੇਰ ਕੱਖੋਂ ਬਚਾ ਰਹਿਣਾ, ਭਾਵੇਂ ਤਾਂ ਕੱਖ ਉੱਗਦਾ ਇਹਦੇ ਵਿੱਚ। ਤੂੜੀ ਘੱਟ ਪਈ ਆ। ਚਲੋ ਗੋਡੀ ਗਾਡੀ ਕਰ ਲਾਂਗੇ ਇਹਨੂੰ। ਘਰ ਦਾ ਲਸਣ ਘਰ ਦਾ ਹੀ ਹੁੰਦਾ ਵਾ। ਏਡੇ ਮਹਿੰਗੇ ਭਾਅ ਦਾ ਮੁੱਲ ਜ਼ਰੂਰ ਲਿਆਉਣਾ, ਜਿੰਨਾ ਵੀ ਹੋਊ ਬੜਾ।
ਲਸਣ ਵੇਖਣ ਦਾ ਵਾ?
ਆਹੋ ਲਸਣ ਵੇਖਣ ਡਿਆ, ਮੁੱਕ ਪਿਆ ਲਸਣ।
ਆਹੋ ਵਧੀਆ ਉੱਗ ਗਿਆ ਨਾ।
ਇੱਕ ਥੋੜਾ ਜਿਹਾ ਹੋਇਆ ਵੀ ਤੂੜੀ ਘੱਟ ਪਈ ਇੱਥੇ, ਤੂੜੀ ਹੋਰ ਪੈਂਦੀ ਤੇ ਫੇਰ ਕੱਖ ਨਹੀਂ ਉੱਗਣਾ, ਏਦਾਂ ਕੱਖ ਹੋ ਜਾਣਾ।
ਹਾਂ ਚੱਲ ਫਿਰ ਏਦਾਂ ਕੀ ਪੁੱਟ ਲਾਂਗੇ ਕੱਖ ਹਨਾ।
ਆਹੋ ਚੱਲ ਜਿੰਨਾ ਵੀ ਹੋਊਗਾ।
ਆਹੋ ਆ ਮੂਲੀਆਂ ਵਧੀਆ ਉੱਗ ਗਈਆਂ ਵਾ।
ਹੂੰ। ਆਹੋ ਨਹੀਂ ਹੋ ਗਿਆ ਸਭ ਕੁਝ ਉੱਗ ਪੈਣਾ ਵਾ। ਹੂੰ।
ਹੂੰ ਪਰ ਆ ਸਰੋਂ ਨੀ ਚੱਜ ਨਾਲ ਹੋਈ ਨਾ ਅਜੇ।
ਆਹੋ ਸਰੋਂ ਨਹੀਂ, ਸਰੋਂ ਵੱਤਰ ਖੁਸ਼ਕ ਜਿਹਾ ਸੀ ਨਾ।
ਆਹੋ ਹੂੰ
ਹਾਂ
ਮੈਨੂੰ ਲੱਗਦਾ ਦੁਬਾਰਾ ਬੀਜਣੀ ਪੈਣੀ ਹੈ।
ਚੱਲ ਹੁਣ ਕੀ ਬੀਜਣੀ, ਛੱਡ ਪਰੇ ਹੁਣ।
ਪਰ ਇਹ ਨਾ ਚੱਲ ਹੋਏ ਹੋਈ ਹੋਵੇ ਤੇ ਸਾਗ ਸੂਗ ਦਾ ਵਾਹਵਾ ਸੂਤਰ ਆ ਜਾਂਦਾ ਵਾ ਕਿ।
ਉਹ ਸਾਗ ਹੈ ਉਹ ਗੁਰਸਾਹਿਬ ਕਾ ਹੋਇਆ, ਉਹਨਾਂ ਬਰਸਨ ਗੇਤਾ ਬੀਜਿਆ ਸੀ। ਬੜੀਆਂ, ਆਹੋ ਬੜੀਆਂ ਗੰਦਲਾਂ ਸਾਗ, ਤੇ ਕਿਸੇ ਦਿਨ ਭੇਜ ਕੇ ਮਾਤਾ ਨੂੰ ਤੋਂ ਜਾਂ ਆਪ ਚੱਲ ਜੀ ਤੋੜ ਲਿਆਈ ਉੱਥੋਂ, ਪਾਲਕ ਦਾ ਇਹਨੂੰ ਲਿਆ ਦੂੰਗਾ ਮੈਂ।
ਹੋ ਗਿਆ ਉਹਨਾਂ ਦਾ। ਮਾਤਾ ਤੇ ਹੁਣ ਕੱਲ ਲੜ ਕੇ ਆਈ ਆ ਤੇ ਹੁਣ ਸਾਗ ਕਿੱਥੋਂ ਲਿਆਉਣਾ ਉਹਨੇ?
ਆਹ ਮਾਤਾ ਹੈਗਾ ਵੀ ਇੰਨਾ ਜੱਗ ਮਾਰੇ ਕਿਤੇ ਮਾੜੀ ਮੋਟੀ ਗੱਲਬਾਤ ਹੋਈ, ਦੱਸਿਆ ਸੀ ਗੁਰਸਾਹਿਬ ਨੇ ਮੈਨੂੰ।
ਅੱਛਾ
ਆਹੋ ਕੋਈ ਗੱਲ ਨਹੀਂ ਆ,
ਪਰ ਨਾ ਜੰਗ ਜਿਹੜੀ ਉਹ ਵੱਧ ਜਾਣੀ ਆ।
ਉਹ ਕਿ ਵੱਜ ਜਾਣੀ?
ਵੀ ਵੱਧ ਤਾਂ ਜਾਣੀ ਆ ਵੀ ਸੋਨੀਆ ਖੜੀ ਆ ਅੱਜ, ਮੈਂ ਹੁਣੇ ਵੇਖ ਕੇ ਆਈ ਆ ਦੀਦੀ ਲਾਗੇ, ਦਵਿੰਦਰ ਦੀਦੀ ਲਾਗੇ।
ਅੱਛਾ।
ਆਹੋ, ਉਹਨੇ ਤਾਂ ਕੋਈ ਨਾ ਕੋਈ ਲਾਭ ਜਾ ਕੇ ਜਾਣੀ ਆ।
ਉਹ ਤਾਂ ਹੈ ਹੀ ਬੜੀ ਉਦਾਂ ਦੀ, ਉਹਦੀ ਆਪਣੇ ਆਂਢ ਗੁਆਂਢ ਨਹੀਂ ਕਦੀ ਬਣੀ ਤੇ ਉੱਥੇ ਸਾਰਾ ਗੁਆਂਢ ਉਹਦਾ ਮਹੱਲਾ ਸਾਰਾ ਗੱਲਾਂ ਕਰਦਾ ਵੀ ਹੈ ਇਦਾਂ ਦੀ ਚੁਗਲਖੋਰ ਜੀ ਹੈਗੀ ਆ, ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ।
ਆਹੋ, ਉਹ ਤਾਂ ਸਾਰਿਆਂ ਨੂੰ ਪਤਾ ਵਾ, ਉਹ ਮੈਨੂੰ ਵੀ ਤਾਂ ਪਤਾ ਹੀ ਆ।
ਹਾਂ
ਹਾਂ ਵੀ ਹੁਣ ਵੇਖਿਓ ਉਧਰੋਂ ਹੋਈ ਆ ਤੇ ਭਾਵੇਂ ਸਾਡੇ ਵੱਲ ਵੀ ਸਵਾਦ ਲੈਣ ਆ ਜਾਏ, ਉਹਦਾ ਕੋਈ ਭਰੋਸਾ ਨਹੀਂ ਹੈਗਾ।
ਆਹ ਜਿੱਥੇ ਜਾਂਦੀ ਆ, ਉਹ ਅੱਗ ਲਾ ਕੇ ਹੀ ਆਉਂਦੀ ਆ।
ਉਹ ਤਾਂ ਗੱਲ ਹੈਗੀ ਆ, ਮੈਂ ਤਾਂ ਅੱਗੇ ਕਹਿਣ ਡਈ ਸੀ ਵੀ ਨਾ ਇਹਦੀਆਂ ਗੱਲਾਂ ਤੋਂ ਨਾ ਕਈ ਵਾਰ ਮੈਨੂੰ ਹਾਸਾ ਹੀ ਆਉਣ ਡਿਆ ਹੁੰਦਾ ਵਾ।
ਬੜੀ
ਕਈ ਵਾਰ ਨਾ ਕਿਸੇ ਤੋਂ ਗੱਲ ਪਤਾ ਵੀ ਹੁੰਦੀ ਪਰ ਇਹਨੇ ਉਹ ਗੱਲ ਇੰਨੀ ਨਹੀਂ ਹੁੰਦੀ, ਪਰ ਇਹਨੇ ਦੋ ਚਾਰ ਲਾ ਕੇ ਗੱਲਾਂ ਨਾ ਵੱਧ ਹੀ ਦੱਸਣੀ ਹੁੰਦੀ ਆ ਤੇ ਮੈਨੂੰ ਬੜਾ ਹਾਸਾ ਆਉਂਦਾ ਹੁੰਦਾ। ਤੇ ਮੰਮੀ ਨਾ ਬੜੇ ਧਿਆਨ ਨਾਲ ਇਹਦੀਆਂ ਗੱਲਾਂ ਸੁਣਨ ਡਏ ਹੁੰਦੇ ਆ। ਜਿੱਦਾਂ
ਅਹ ਮਤਲਬ ਵੱਧ ਐਵੇਂ ਐਵੇਂ ਬੋ- ਬੋਲਦੀ ਬੋਲੀ ਜਾਂਦੀ ਵਾਧੂ ਲਾ ਲਾ ਕੇ।
ਹੋਰ ਵੀ ਵਾਧੂ ਲਾ ਲਾ ਕੇ ਬੋਲਦੀ ਆ ਕਿ ਹੁਣ ਇਹ ਭਾਵੇਂ ਇਹਨੂੰ ਗੱਲ ਦਾ ਪਤਾ ਨਾ ਹੋਊਗਾ, ਮਾੜੀ ਮੋਟੀ ਗੱਲ ਦਾ ਪਤਾ ਹੋਣਾ ਵਾ, ਇਹਨੇ ਸਵਾਦ ਲਾ ਲਾ ਕੇ ਗੱਲਾਂ ਕਰੀ ਜਾਣੀਆਂ ਕਰੀ ਜਾਣੀਆਂ, ਅਗਲੇ ਨੇ ਸਾਰੀਆਂ ਦੱਸ ਦੇਣੀਆਂ।
ਅੱਛਾ, ਮਤਲਬ ਢਿੱਡ ਚੋਂ ਗੱਲ ਕਢਾਉਣੀ ਆਉਂਦੀ ਆ ਉਹਨੂੰ ਕਿ।
ਆਹੋ, ਕਢਾਉਣੀ ਆਉਂਦੀ ਆ ਉਹਨੂੰ, ਹੋਰ ਨੀ ਕੋਈ ਗੱਲ, ਗੱਲ ਤੇ ਗੱਲ ਕਰੀ ਜਾਂਦੀ, ਅਗਲੇ ਨੂੰ ਤਾਂ ਸੋਚਣ ਦਾ ਮੌਕਾ ਨਹੀਂ ਦਿੰਦੀ ਉਹ ਤੇ।
ਅੱਛਾ ਅੱਛਾ, ਦੱਸਦੇ ਆ ਕਿਤੇ ਤੇਜ਼ ਆ।
ਆਹੋ ਆਹੋ, ਤੇਜ਼ ਵਾ ਕੇ।
ਆਪਣੇ ਮੁਹੱਲੇ 'ਚ ਕਿਹੜੀ ਬਣਦੀ ਇਹਦੀ ਕਿਸੇ ਨਾਲ।
ਹੂੰ, ਨਹੀਂ ਬਣਦੀ ਕਿ
ਹਾਂ, ਸਵੇਰੇ ਘਰੋਂ ਨਿਕਲ ਆਉਂਦੀ ਹੈ।
ਏਦਾਂ ਹੀ ਆ ਕਿ।
ਹਾਂ
ਹਾਂ, ਦਸੀ ਆਈਡੀ ਨਹੀਂ ਹੁੰਦੀ ਸਾਰੇ ਪਿੰਡ ਦੀ, ਉਹ ਗੱਲ ਆ।
ਆਹੋ, ਉਹ ਗੱਲ ਉਹੀ ਹੈ।
ਆਹੋ।
ਹਾਏ ਹਾਏ, ਦੀਦੀ ਚਾਹ ਰਿੰਨਣ ਦੀ ਕਿ ਮਾਂ ਰਿੰਨਣ ਦੀ ਆ? ਮੇਰਾ ਤਾਂ ਚਾਹ ਪੀਣ ਨੂੰ ਇੰਨਾ ਜੀ ਕਰਨ ਦਿਆ ਸੀ ਨਾ, ਚਾਹ ਨੂੰ ਬੜਾ ਟਾਈਮ ਲਾਤਾ। ਘਰ ਭਾਵੇਂ ਮੇਰੇ ਤੇ ਕੋਈ ਸਮਾਨ ਚੁੱਕ ਕੇ ਲੈ ਜੇ। ਦੀਦੀ ਆ ਹੀ ਗਈ।
ਸੋਨੀਆ, ਕੀ ਹੋਇਆ ਵਾ?
ਟਾਈਮ ਵੀ ਤੁਸੀਂ ਬੜਾ ਲਾਤਾ, ਮੈਂ ਆਖਣੀ ਪਤਾ ਨੀ ਕਿੱਥੇ ਚਲ ਗਏ।
ਗੁੜ ਦੀ ਚਾਹ ਸੀ, ਅਦਰਕ ਪਾ ਕੇ ਮੈਂ ਕਿਹਾ ਚੱਲ ਬਣਾਉਣੀ ਆ।
ਅੱਛਾ, ਤੁਹਾਨੂੰ ਪਤਾ ਫਿਰ ਰਿੰਨਣ ਦੇ ਟਾਈਮ ਲੱਗ ਜਾਂਦਾ ਨਾ।
ਉਹ ਫੇਰ ਤਾਂ ਕਰਕੇ ਚਿਰ ਲੱਗਾ, ਕਦੇ ਮੈਂ ਡਰਾਂ ਵੀ ਕਿਤੇ ਫੋਟੀ ਨਾ ਜਾਵੇ।
ਆਹੋ, ਦੁੱਧ ਵੱਖਰਾ ਰਿੰਨੋ, ਚਾਹ ਵੱਖਰੀ ਰਿੰਨੋ।
ਹਾਂ, ਫੇਰ ਤਾਂ ਟਾਈਮ ਲੱਗਾ ਹੀ ਆ। ਚੱਲ ਪੀ
ਨਾ ਚਾਹ।
ਆ ਜਾ ਕਰ ਹਾਂ, ਘੜੀ ਟਾਈਮ ਪਾਸ ਹੋ ਜਾਂਦਾ ਵਾ।
ਸੋਨੀਆ ਆਈ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਵਾ?
ਬਹਿ ਜਾ।
ਹਾਂਜੀ, ਠੀਕ ਠਾਕ।
ਵਧੀਆ।
ਆ ਲੈ ਲਓ ਤੁਸੀਂ ਚਾਹ, ਮੈਂ ਹੋਰ ਲੈ ਆਉਣੀ।
ਤੂੰ ਪੀ ਲਾ।
ਨਹੀਂ ਨਹੀਂ, ਮੈਂ ਲਿਆਉਣੀ ਹੋਰ।
ਉਹ ਬਹਿ ਜਾ ਬਹਿ ਜਾ, ਰਹਿਣ ਦੇ,
ਚੱਲ ਬਹਿ ਜਾਓ,
ਮੈਂ ਆ ਹੈਗੀ ਚਾਹ।
ਉਹ ਤੂੰ ਪੀ ਲਾ।
ਆ ਲੈ ਲਓ।
ਨਹੀਂ ਨਹੀਂ, ਹੋਰ ਲਿਆਉਣੀ ਮੈਂ।
ਮੈਂ ਨਾ ਵੇ ਦੱਸੀ ਨੇ ਕੋਈ ਗੱਲ ਕਿ ਨਹੀਂ?
ਹਾਂਜੀ।
ਗੁਆਂਢੀ ਨੇ ਕੋਈ ਗੱਲ ਦੱਸੀ ਕਿ ਨਹੀਂ?
ਆ ਵਿਚਾਰੀ ਅੱਗੇ ਦੀਦੀ ਦਈ ਖਪਣ, ਕਿੰਨਾ ਵੇਖੋ ਹਨਾ, ਕੱਲ ਹੱਲਾ ਗੁੱਲਾ ਕੀਤਾ ਵਾ।
ਹੂੰ ਤੇ ਇਹ ਇੰਨੀ ਇਹ ਜੇ ਮਾੜੀ ਮੋਟੀ ਤਰ੍ਹਾਂ ਕੋਈ ਗੱਲ ਹੋਊਗੀ ਤੇ ਤਾਂ ਮੁੜ ਕੇ ਰੌਲਾ ਹੀ ਪਾ ਦੇਣਾ ਹੁੰਦਾ।
ਨਹੀਂ ਭਾਜੀ, ਰੌਲਾ ਕਿੱਥੇ ਪਾਉਣਾ ਵਾ, ਛੱਡ ਦੋ ਗੱਲ, ਤੁਸੀਂ ਤੇ ਘਰ ਹੈ ਨਹੀਂ। ਮੈਨੂੰ ਪਤਾ ਜਿੱਦਾਂ ਮੈਨੂੰ ਪਤਾ ਜਿੱਦਾਂ ਦੀਦੀ ਨੂੰ ਦਈਆਂ ਬੋਲਣ, ਉਹ ਤੇ ਇੱਥੋਂ ਤੱਕ ਵੀ ਹੱਥੋਂ ਪਾਈ ਹੋਣ ਤੱਕ ਮੈਨੂੰ ਲੱਗਦਾ ਪੈਲੀ ਚ ਲੱਗੀ ਸੁੱਟਦੇ ਲੱਗੀ ਦੀਦੀ ਨੂੰ ਤੇ।
ਉਹ ਪਤਾ ਮੈਨੂੰ ਦੱਸਤਾ ਵਾ, ਮੈਨੂੰ ਦੱਸਤਾ ਇਹਨੇ ਸਾਰੀਆਂ ਗੱਲਾਂ।
ਬਹੁਤ ਬੋਲਦੀ ਸੀ, ਤਾਂ ਹੀ ਮੈਂ ਤੁਹਾਨੂੰ ਦੱਸਿਆ ਨੀ ਨਾ, ਚਾਚੀ ਤੇ ਗੱਲਾਂ ਹੀ ਬੜੀਆਂ ਕਰਦੀ ਆ।
ਆਹੋ, ਬੜਾ ਬੋਲੀ ਕਿਤੇ।
ਵੇਖੀ ਕਿਤੇ ਸੁੱਟ ਨਹੀਂ ਦਿੱਤਾ।
ਲੈ ਐਦਾਂ ਪਤਾ ਕੀ ਆ, ਜਿਹੜੀ ਮੈਂ ਗੱਲ ਕਰਦੀ ਆ ਨਾ।
ਪਰ ਪਰ ਭਾਜੀ ਜਿਹੜੇ ਹਿਸਾਬ ਨਾਲ ਤੁਹਾਡਾ ਗੁਆਂਢ ਵਾ ਨਾ, ਖਤਰਾ ਹੀ ਜੇ ਤੁਹਾਨੂੰ ਉਹਨਾਂ ਤੋਂ।
ਉਹ ਕੋਈ ਖਤਰਾ ਨਹੀਂਗਾ, ਜਨਾਨੀਆਂ ਹੀ ਕਰਦੀਆਂ ਵਾ, ਬੰਦੇ ਅਸੀਂ ਬਾਹਰ ਤੇ ਕੋਈ ਗੱਲ ਨਹੀਂ ਕਰਦੇ।
ਠੀਕ
ਅਸੀਂ ਤੇ
ਜਦੋਂ ਤੁਸੀਂ ਰਹਿਣਾ ਹੀ
ਆ।
ਮਜ਼ੇ ਨਾਲ ਰਹਿਣ ਦੇ।
ਸਾਰਾ ਦਿਨ ਬਾਹਰ ਤੇ ਫਿਰ ਤੁਹਾਡੇ ਨਾਲ ਕਿੱਥੋਂ ਕਰਨੀ ਆ?
ਹਾਂ, ਕੱਲ ਮੈਂ ਉਤਰਾ ਕਹਿ ਦਿੱਤਾ ਜਦੋਂ ਇਹਨੂੰ ਹੀ ਆਖਿਆ, ਉਹ ਆਂਹਦਾ ਚੱਲ ਕੋਈ ਨਹੀਂ, ਮੈਂ ਮਾਤਾ ਨੂੰ ਸਮਝਾਉਂਗਾ।
ਆਹੋ, ਨਹੀਂ ਮੁੰਡੇ ਨੂੰ ਉਹਦੇ ਨੂੰ ਲਾਮਾ ਦਿਓ ਵੀ ਆਪਣੀ ਮਾਂ ਨੂੰ ਕਹੂ, ਮਾਸਾ ਸਮਝਾਊਗਾ।
ਉਹ ਰਾਮਾ ਨਹੀਂ ਆਖੀਦਾ ਹੁੰਦਾ, ਉਹਦਾ ਆਖਿਆ ਮੈਂ ਉਹਨੂੰ ਆਖਿਆ, ਮੈਂ ਵੀ ਏਦਾਂ ਕਰਕੇ ਆਖਿਆ ਚਾਚੀ ਨੇ, ਆਂਦਾ ਚੱਲ ਕੋਈ ਨਹੀਂ ਮੈਂ ਆਖੂੰਗਾ ਉਹਨੂੰ।
ਅੱਛਾ ਅੱਛਾ।
ਮੈਂ ਚੱਲ ਠੀਕ ਆ।
ਦੀਦੀ ਬਿਸਕੁਟ ਹੈ ਨਹੀਂ ਦੋਗ?
ਹਾਏ ਹਾਏ ਕਰ ਸਭ ਕੁਛ ਵਾ ਲਿਆਵਾਂ ਹੁਣ?
ਨਹੀਂ ਹੁਣ ਰਹਿਣ ਦੇ, ਮੈਂ ਨਾ ਕਦੀ ਘਰ ਖਾਲੀ ਚਾਹ ਨਹੀਂ ਪੀਤੀ, ਚਾਹ ਮੈਨੂੰ ਲੰਘਦੀ ਨਹੀਂ ਖਾਲੀ ਕਦੇ।
ਜਾਓ ਹਾਂ ਫੜ ਲਿਆਓ ਬਿਸਕੁਟ।
ਨਹੀਂ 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 ਰਹਿਣ ਦੇ ਭਾਜੀ, ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਪੀ ਲਓ ਹੁਣ ਘੁੱਟ ਕੇ। ਲੈ ਦੀਦੀ ਤੂੰ ਤੇ ਚਾਹ ਹੀ ਤੂੰ ਤੇ ਚਾਹ ਹੀ ਬੜੀ ਸਵਾਦ ਬਣਾਈ ਦੀਦੀ।
ਤੇਰੇ ਗੁਆਂਢੀ ਕਿੱਦਾਂ?
ਭਾਜੀ ਗਵਾਂਢੀ ਭਾਜੀ ਆ ਮੇਰੇ ਗਵਾਂਢੀ ਬਹੁਤ ਚੰਗੇ,
ਆਂਦੀ ਮੇਰੇ ਬੜੇ।
ਅੱਛਾ ਆ ਨਹੀਂ।
ਕੁਸਕਦੇ ਨਹੀਂ ਆ। ਮੈਂ ਇਹਨਾਂ ਨੂੰ ਬੁਲਾਉਂਦੀ ਕੁੰਦੀ ਘੱਟ ਵਾ, ਮੈਂ ਨੀ ਸਾਂਝਾਂ ਪਾਈਆਂ ਕੌਲੀ ਵਾਲੀਆਂ, ਆਟੇ ਊਟੇ ਵਾਲੀਆਂ ਮੈਂ ਨੀ ਸਾਂਝਾਂ ਪਾਈਆਂ।
ਹਾਂ,
ਪਰ ਸੋਨੀਆ ਇੱਕ ਗੱਲ ਹੋ ਰਹੀ ਓ, ਭਾਵੇਂ ਜਿੱਦਾਂ ਮਰਜ਼ੀ ਆਖੀਏ ਨਾ ਵੀ ਅਸੀਂ ਨਹੀਂ ਕਮਾਉਂਦੇ, ਸਾਡੇ ਕੋਲ ਬੜਾ ਕੁਛ ਵਾ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਦੀ ਲੋੜ ਪੈ ਜਾਣੀ।
ਨਹੀਂ ਪਰ ਨਹੀਂ ਪਰ ਹਾਂਜੀ
ਮੈਂ ਤਾਂ ਇਹੋ ਆਂਦਾ ਹਾਂ ਦੀ ਮੈਂ ਨਹੀਂ ਸਾਂਝਾਂ ਪਾਈਆਂ, ਪਰ ਮੈਂ ਇੱਕੋ ਗੱਲ ਕਹਿਣਾ ਹੀ ਹਾਂ, ਗੁਆਂਢ ਮੱਥੇ ਨਾਲ ਹਮੇਸ਼ਾ ਬਣਾ ਕੇ ਰੱਖੀ ਦੀ ਓ। ਮੈਂ ਤਾਂ ਇਹਨੂੰ ਵੀ ਇਹ ਗੱਲ ਆਨਾ, ਗੁਆਂਢ ਮੱਥੇ ਹੀ ਕੰਮ ਆਉਣਾ ਹੀ ਓ, ਕੋਈ ਬਾਹਰੋਂ ਨਹੀਂ ਆਉਣਾ।
ਆਹੋ ਉਹ ਤੇ ਗੱਲ ਹੈਗੀ ਫਿਰ ਭਾਜੀ, ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਆ ਜਦੋਂ ਏਦਾਂ ਲੜਦੀ ਆ ਨਾ ਇੱਥੋਂ ਡਰ ਲੱਗਦਾ ਈ ਓ।
ਲੜਨ ਵਾਲੀ ਗੱਲ ਹੀ ਨਾ ਕਰੋ। ਜੇ ਕੋਈ ਉਨੀ ਇੱਕੀ ਹੋ ਵੀ ਜਾਂਦੀ ਤਾਂ ਵੀ ਗੱਲ ਨੂੰ ਇੰਨੀ ਨਹੀਂ ਕੀ ਜੀ ਗੱਲ ਨੂੰ ਵਧਾ ਕੇ ਅਸਮਾਨੇ ਨਾਲ ਨਾ ਚਾੜਿਆ ਕਰੋ।
ਸੱਚ ਮੈਂ ਗੱਲ ਕਰਨੀ ਸੀ ਇੱਕ, ਮਾਤਾ ਘਰੇ ਹੀ ਆ?
ਹਾਂ। ਮੰਮੀ ਗਿਆ ਸੀ ਮੈਨੂੰ ਲੱਗਦਾ ਉਹ ਦੂਜੇ ਘਰ ਚਲੇ ਗਏ ਉਹ ਗੁਆਂਢੀਆਂ ਦੇ।
ਅੱਛਾ,
ਹਾਂ।
ਉਹ ਦੇਣ ਡੇ ਪੈਲੀ ਗਹਿਣੇ ਦਿਆਲੇ ਹੋਣੀ,
ਅੱਛਾ।
ਅੱਧਾ ਕਿੱਲਾ ਵਾ ਲੈਣ ਲਈਏ।
ਤੁਸੀਂ ਨਾ ਇਦਾਂ ਹੀ ਪੈਸੇ ਫਸਾਈ ਜਾਂਦੇ ਆ ਵਾ।
ਇਹ ਜਾਇਦਾਦ ਹੀ ਬਣ ਰਹੀ ਆ, ਪੈਸੇ ਫਸਾਉਣ ਕਾਹਦੇ ਡੇ।
ਨਹੀਂ, ਉਹ ਗਹਿਣੇ ਲੈਣ ਚ ਕਾਹਦੀ ਜਾਇਦਾਦ ਬਣਨੀ ਆ? ਹੋਰ ਪੰਜਾਂ ਛੇਆਂ ਸਾਲਾਂ ਨੂੰ ਅਗਲਿਆਂ ਨੇ ਸ- ਛਡਾਈ ਲੈਣੀ ਆ।
ਚੱਲ ਫਸਲ ਦੀ ਕਮਾਈ ਤੇ ਆਊਗੀ ਨਾ, ਚੱਲ ਪੈਸੇ ਤੇ ਖਰੇ ਦੇ ਖਰੇ ਆ ਜਾਣੇ।
ਨਹੀਂ, ਪੈਸੇ ਨਹੀਂ, ਮੇਰੇ ਹਿਸਾਬ ਨਾਲ ਨਾ ਇਹਦੇ ਨਾਲੋਂ ਚੰਗਾ ਸੋਨਾ ਨਹੀਂ ਬਣਾ ਲੈਣਾ ਚੰਗਾ?
ਤੇ ਸੋਨਾ ਤੇ ਬਣਾਉਣਾ।
ਸੋਨਾ ਕਿੰਨਾ ਵਧਣ ਦਿਆ ਵਾ।
ਉਹ ਚੱਲ ਵਧ ਰਿਹਾ, ਸਾਨੂੰ ਜੱਟਾਂ ਨੂੰ ਸੋਨੇ ਸੋਨੇ ਦਾ ਕੀ ਭਾਵ।
ਨਹੀਂ, ਤੁਸੀਂ ਕਹਿੰਦੇ ਨਾ ਕਮਾਈ ਆਉਂਦੀ ਆ, ਜੇ ਮੰਨ ਲਓ ਆਪਾਂ ਸੋਨਾ ਲਿਆ ਹੋਵੇ ਤੇ ਹੋਰ ਚਾਰ ਪੰਜਾਂ ਸਾਲਾਂ ਨੂੰ ਉਹਨੇ ਕਿੰਨਾ ਵੱਧ ਜਾਣਾ ਵਾ, ਤੇ ਕਮਾਈ ਕਿਤੇ ਕਿੰਨੀ ਕੁ ਹੋਣੀ ਆ ਫਸਲ 'ਚ।
ਗੱਲ ਇਹ ਆ ਵੀ ਹੁਣ ਲੈ ਲਿਆ ਮਹਿੰਗੇ ਭਾਅ ਦਾ ਲੈ ਲਿਆ, ਮੁੜ ਕੇ ਸਸਤਾ ਹੋ ਗਿਆ ਤੇ ਕਿੱਧਰ ਨੂੰ ਜਾਣਾ।
ਇੰਨਾ ਵੀ ਨਹੀਂ ਸਸਤਾ ਹੁੰਦਾ।
ਬਥੇਰਾ ਹੁੰਦਾ ਵਾ ਇਦਾਂ ਦਾ, ਪਤਾ ਪਤਾ ਲੱਗਦਾ ਕੋਈ ਕਦੋਂ ਚੜਿਆ ਤੇ ਕਦੋਂ ਉਤਰਿਆ।
ਨਹੀਂ, ਆਹ ਪੰਜ ਸਾਲ ਪਹਿਲਾਂ ਕਿਤੇ ਕਿੰਨਾ ਸਸਤਾ ਸੀਗਾ ਸੋਨਾ।
ਤੇ ਉਦੋਂ ਪੈਸੇ ਦੀ ਕੀਮਤ ਵੀ ਵੇਖ ਨਾ, ਉਦੋਂ ਪੈਸਾ ਵੀ ਕਿੰਨਾ ਕੁ ਆ ਜਾਂਦਾ ਸੀ ਪੈਸੇ ਦਾ, ਅੱਜ ਪੈਸੇ ਦਾ ਮੁੱਲ ਹੈ ਨਹੀਂ।
ਪਰ ਫਿਰ ਵੀ ਅਜੇ ਸੋਨਾ ਜੇ ਅੱਜ ਉਦੋਂ ਸੋਨਾ ਲਿਆ ਹੁੰਦਾ ਤੇ ਅੱਜ ਕਿੰਨਾ ਮਹਿੰਗਾ ਸੀਗਾ।
ਉਹ ਨਹੀਂ, ਸਾਨੂੰ ਜਿਹੜੀ ਜਿਹੜੀ ਪੈਲੀ ਆ ਨਾ, ਪੈਲੀ ਹੁੰਦੀ ਆ, ਜ਼ਮੀਨ ਜਾਇਦਾਦ ਲੈਣ 'ਚ ਫਾਇਦਾ ਸਾਨੂੰ।
ਨਹੀਂ, ਗਹਿਣੇ ਲੈਣ 'ਚ ਨਹੀਂ ਕੋਈ ਫਾਇਦਾ ਹੈਗਾ, ਬੈ ਲੈਣ 'ਚ ਤੇ ਚਲੋ ਹੈਗਾ ਹੀ ਆ ਵੀ ਜਾਇਦਾਦ ਬਣਦੀ ਆ। ਗਹਿਣੇ ਤਾਂ ਅਗਲੇ ਨੇ ਛਡਾ ਹੀ ਲੈਣੀ ਆ, ਪੈਸੇ ਓਨੇ ਦੇ ਓਨੇ ਰਹਿ ਜਾਣੇ ਆ।
ਜਦੋਂ ਅਗਲੇ ਨੇ ਕਰਨੀ ਕਹਿਣੀ, ਮੈਂ ਕਿੱਦਾਂ ਉਹਨੂੰ ਕਹਦਾ ਤੂੰ ਬੈ ਕਰ ਦੇ, ਲੈਣੀ ਮੈਂ ਜਦੋਂ ਜਿਹੜਾ ਜਿਹੜਾ ਮੈਨੂੰ ਭੁੱਸ ਪਿਆ ਮੈਂ ਲੈਣੀ ਹੈ।
ਤੇ ਫਿਰ ਤੁਸੀਂ ਨਾ ਲਓ।
ਨਹੀਂ, ਬੈ ਜਿਹੜੀ ਲੈਣ, ਜੇ ਬੈ ਲੈਣੀ ਆ ਤੇ ਫਿਰ ਲੈ ਲਓ ਤੇ ਗਹਿਣੇ ਰਹਿਣ ਦਿਓ, ਘਰ ਘੁਰ ਵੱਲ ਵੇਖੋ।
ਉਹ ਤੇ ਉਹ ਤੈਨੂੰ ਬਾਰ-ਬਾਰ ਉਹ ਕਹਿੰਦਾ ਮੈਂ ਜ਼ਬਰਦਸਤੀ ਕਿੱਦਾਂ ਕਹਤਾ ਪਿਆ, ਉਹਨੇ ਕਰਨੀ ਕਹਿਣੀ ਤੇ ਪਾਇਆ ਕਿੱਦਾਂ ਮੈਂ ਕਹਤਾ ਕਿਉਂ ਨਾ ਉਹਨੂੰ ਲੋੜ ਆ ਅਗਲੇ ਨੂੰ।
ਤੇ ਨਾ ਲਓ ਤੁਸੀਂ, ਤੁਹਾਨੂੰ ਕੀ ਲੋੜ ਆ? ਤੁਹਾਡੇ ਕਿਹੜਾ ਚੱਕੀ ਦੇ ਹੱਥ ਵਿੱਚ ਹੱਥ ਆਏ ਆ ਵੀ ਤੁਸੀਂ ਲੈਣੀ ਗਹਿਣੇ, ਆਪੇ ਹੋਰ ਕੋਈ ਲੈ ਲੂ।
ਉਹਨੇ ਮੁੰਡਾ ਬਾਹਰ ਭੇਜਣਾ ਆਪਣਾ ਨੂੰ ਪੈਸੇ ਦੀ ਲੋੜ ਆ, ਨਾਲੇ ਉਹਦੀ ਮਦਦ ਹੋ ਜੂਗੀ।
ਇਹ ਚ ਕਾਹਦੀ ਮਦਦ ਹੋਣੀ ਆ?
ਹਾਂ
ਆਪਣੇ ਘਰ ਵੱਲ ਵੀ ਵੇਖੋ, ਸਾਰੇ ਲੋਕਾਂ ਨੇ ਘਰ ਬਣਾਏ ਆ ਤੇ ਸਾਡਾ ਘਰ ਉਦਾਂ ਦਾ ਉਦਾਂ ਹੀ ਆ।
ਚੱਲ ਘਰ ਵੀ ਬਣ ਜੂਗਾ, ਕੋਈ ਗੱਲ ਨਹੀਂ।
ਬਣਨਾ ਕਦੋਂ ਆ? ਫੇਰ ਕਿਸੇ ਨੇ ਪੈਲੀ ਦੇਣੀ ਹੋਈ ਤੇ ਫੇਰ ਤੁਸੀਂ ਲੈਣ ਲੱਗ ਪੈਣੀ ਆ।
ਆਹ ਇਦਾਂ ਹੀ ਆ, ਜਿੰਨਾ ਪੈਲੀਆਂ ਲੈਣੀਆਂ ਉਹਨਾਂ ਦੇ ਘਰ ਇਦਾਂ ਦੇ ਹੁੰਦੇ ਆ।
ਘਰ ਵੱਲ ਵੇਖੋ,
ਉਹ ਚੱਲ ਤੂੰ ਦੂਜੇ ਪਾਸੇ ਤੁਰ ਪੈਂਦੀ, ਤੇਰੇ ਨਾਲ ਤਾਂ ਗੱਲ ਕਰਨੀ ਨਾ ਮੈਂ ਮਾਤਾ ਨਾਲ ਗੱਲ ਕਰਨੀ, ਉਲਟੀ ਰਾਹ ਦੇਣੀ।
ਮਾਤਾ ਨਾਲ ਬਸ ਸਲਾਹ ਕਰੋ, ਮੇਰੇ ਨਾਲ ਤਾਂ ਕੋਈ ਸਲਾਹ ਹੀ ਨਹੀਂ ਕਰਦਾ।
ਹਾਂ।
ਅੱਜ ਕੱਲ੍ਹ ਸਾਰੇ ਘਰ ਹੀ ਵਹਿੰਦੇ ਆ। ਆਪੇ ਪੈਲੀਆਂ ਕਿੰਨੇ ਕੋਈ ਬਾਹਰ ਜਾ ਕੇ ਪੈਲੀਆਂ ਵੱਲ ਵੇਖੂ ਤੇ ਤਾਂ ਹੀ ਹੋਊਗਾ। ਹੱਦ ਹੀ ਹੋਈ ਪਈ ਆ।
ਚੱਲ ਉਦੋਂ ਭਾਜੀ ਮਨਾ ਲਈਦੇ ਆ, ਆਖੇ ਲੱਗ ਜਾਂਦੇ ਉਦੋਂ। ਚੱਲ ਮਹਾਰਾਜ ਇੱਥੋਂ ਤੱਕ ਨੌਬਤ ਹੀ ਨਾ ਆਉਣ ਦਵੇ।
ਜਦੋਂ ਮੁੜ ਕੇ ਵਾਕਿਆ ਦਿਨ ਵਾਰ ਕਰੀਦਾ ਨਾ ਫੇਰ ਮੁਸ਼ਕਲ ਹੁੰਦੀ ਆ।
ਆਹੋ ਉਹ ਤੇ ਹੈ ਹੀ ਆ।
ਫੇਰ ਅਗਲੀਆਂ ਕਹਿੰਦੀਆਂ ਵੀ ਹੁਣ ਪੈ ਗਈ ਲੋੜ, ਹੁਣ ਕਿੱਦਾਂ ਆ ਗਈਆਂ ਸਾਡੀ ਵੱਲ। ਉਦੋਂ ਵੀ ਆਖੀਦਾ ਵੀ ਚਾਰ ਜੀ ਆਪਣੇ ਘਰ ਦੇ ਆਂਢ ਗੁਆਂਢ ਹੋਵੇ ਤੇ ਫੇਰ ਹੀ ਗੱਲ ਹੁੰਦੀ।
ਮੁੜ ਕੇ ਨਹੀਂ, ਮੁੜ ਕੇ ਮੁੜ ਕੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਜਾਂਦੇ ਆ ਵੀ ਚਲੋ ਜਾਓ ਮਨਾਈਏ ਉਹਨਾਂ ਨੂੰ ਮਨਾਈਏ। ਜਦੋਂ ਕੋਈ ਜਦੋਂ ਦਿਨ ਵਾਰ ਹੁੰਦਾ ਉਹ ਤਾਂ ਮਨਾਉਣ ਜਾਂਦੇ ਆ।
ਨਹੀਂ ਉਹ ਤੇ ਗੱਲ ਨਾ ਭਾਜੀ, ਗੱਲ ਏਦਾਂ ਵਾ ਵੀ ਆਪਾਂ ਆਖੇ ਲੱਗ ਜਾਂਦੇ ਆ, ਪਰ ਉਦੋਂ ਇਹਨਾਂ ਦੀਆਂ ਅੱਖਾਂ ਫਿਰ ਜਾਂਦੀਆਂ ਜੀ।
ਉਹ ਤਾਂ ਹੈ ਹੀ ਆ,
ਆਹੋ
ਆਪ ਚੰਗੇ ਹੋਈਏ ਨਾ, ਆਪ ਚੰਗੇ ਹੋਈਏ ਤੇ ਕੋਈ ਗੱਲ ਹੀ ਨਹੀਂ ਗੀ।
ਪਰ ਆਪ ਅਸੀਂ
ਤੇ ਹੁਣ ਦੀਦੀ ਕਿਹੜੇ ਪਾਸੋਂ ਮਾੜੀ ਪਹਿਲਾਂ ਮੈਨੂੰ ਦੱਸੋ। ਹਰ ਇੱਕ ਚੀਜ਼ ਉਹਨਾਂ ਦੀ ਨਿੱਕੀ ਜੀ ਕਹਿਣ ਤੇ ਪੂਰੀ ਕਰਦੀ ਆ, ਫਿਰ ਵੀ ਗਵਾਂਢ ਏਦਾਂ ਕਰੇ ਤੇ ਮਾੜੀ ਗੱਲ ਨਹੀਂ ਆ।
ਤੇ ਗਲਤੀ ਇਹਦੀ ਇਹਦੀ ਗਲਤੀ ਨਹੀਂ ਗੀ, ਇਹਦੀ ਗਲਤੀ ਨਹੀਂ ਗੀ। ਕਿਉਂ ਕਿਸੇ ਦੀ ਪੈਲੀ ਆਪਾਂ ਕੂੜਾ ਸੁੱਟਣ ਜਾਣਾ?
ਆਹੋ ਇਹ ਤੇ ਗੱਲ ਦੀਦੀ ਹੈਗੀ ਹੀ ਵੈਸੇ।
ਹਾਏ ਤੁਸੀਂ ਹੁਣ ਆਪ ਹੀ ਆਖੀ ਜਾਓ।
ਨਹੀਂ ਮੈਂ ਫਿਰ ਤਾਂ- ਫਿਰ ਹੈ ਉਹਦੇ ਗੱਲ ਆ ਨਹੀਂ, ਇਹ ਕਿੱਧਰੋਂ ਮਾੜੀ?
ਚੱਲ ਮੈਂ ਤੇ ਤੈਨੂੰ ਦੱਸਾਂ ਤੇ ਦਈ ਵੀ ਤੂੰ ਨੇਰੇ ਸਨੇਰੇ ਸੁੱਟ ਲੈਂਦੀ ਹਾਂ, ਲੜਾਈ ਨੂੰ ਤੇ ਜੱਫੇ ਤੂੰ ਆਪ ਮਾਰਦੀ ਆ।
ਤਾੜੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋ ਹੱਥਾਂ ਨਾਲ ਵੱਜਦੀ ਹੈ।
ਆ ਆਵੇ ਆਵੇ ਆਵਾਜ਼ ਆਉਂਦੀ ਕਿ ਨਹੀਂ? ਇੱਕ ਨਾ ਤੇ ਆਵਾਜ਼ ਆਉਂਦੀ ਨਹੀਂ ਲੈ। ਹਾਂ ਇਹ ਚੱਲ ਭੈਣ ਜੀ ਮੈਂ ਨਾ
ਸੁਣ ਲੈ ਸੁਣੀ ਕਿਉਂ ਸੁਣ ਲੈ ਇੱਕ ਹੋਰ।
ਬਹਿ ਜਾਓ, ਗੱਲ
ਚਾਹ ਪੀਣੀ, ਬੜੀ
ਤੂੰ ਬਹਿ
ਸੁਣੋ,
ਸਵਾਦ ਬਣੀ।
ਜਾ,
ਨਹੀਂ ਮੈਂ ਵੀ ਜਾਵਾਂ ਮਾੜਾ ਜਿਹਾ, ਘਰ ਨਾ ਕੋਈ ਐਵੇਂ ਹਾਂ ਤੈਨੂੰ ਪਤਾ ਚੋਰ ਚੱਕੇ ਫਿਰਦੇ ਆ, ਬੂਹਾ ਖੁੱਲਾ ਛੱਡ ਕੇ ਆਈ, ਭਰਿਆ ਭਰਿਆ ਮੇਰਾ ਘਰ ਵਾ।
ਬਹਿ ਜਾਓ ਤੁਸੀਂ ਜਾ ਆ ਜਾ ਕਰ ਘੜੀ।
ਕੋਈ ਨੀ ਜਦੋਂ ਤੂੰ ਕਹੇ ਮੈਂ ਉਦੋਂ ਹਾਜ਼ਰ। ਚਾਹ ਬਹੁਤ ਵਧੀਆ ਬਣਾਈ ਆ।
ਤੂੰ ਏਦਾਂ ਕਰ, ਹਾਂ ਮੰਜਾ ਹੀ ਇਹਦੇ ਲਾਗੇ ਡਾਲਾ ਆ, ਰਾਤ ਨੂੰ ਮੇਰੇ ਲਾਗੇ ਗੱਲਾਂ ਬਾਤਾਂ ਮਾਰੀਆਂ ਨਾਲੇ।
ਆਹੋ ਤੇ ਚੱਲ ਕੋਈ ਨੀ, ਤੁਸੀਂ ਦੋਵੇਂ ਜਣੇ ਰੋਂ ਚੋ ਕਰਦੇ ਰਿਹਾ ਕਰੋ। ਆ ਚਾਹ ਬਹੁਤ ਸਵਾਦ ਬਣਾਈ ਓ, ਮੈਂ ਫਿਰ ਕਿਸੇ ਦਿਨ ਆਊਂਗੀ ਚਾਹ ਪੀਣ ਏਦਾਂ ਦੀ ਹਨਾ।
ਚਲੋ ਮੈਂ ਬਣਾਉਂਗੀ ਫੇਰ, ਕੋਈ ਨਹੀਂ ਆ ਜੀ।
ਆਹੋ ਚੰਗਾ।
ਵੇਖ ਕਿੱਦਾਂ ਫੱਫੇ ਕੁੱਟਣੀ, ਤੇ ਤੂੰ ਕੀ ਐਵੇਂ ਡਈ ਉਹਨੂੰ ਆਖਣ।
ਹਾਏ ਹਾਏ ਇਹਨੇ ਤੇ ਕਿਤੇ ਸਾਹ ਨਹੀਂ ਲਿਆ ਗੱਲ ਕਰਨ ਲੱਗੀ ਨੇ।
ਮੈਂ ਉੱਥੋਂ ਸੁਣ ਡਿਆ ਸੀ ਤੇ ਜਦੋਂ ਮੈਂ ਤੈਨੂੰ ਆਖਣ ਡਿਆ ਵੀ ਨਾ ਕਰ ਨਾ ਕਰ, ਪਰ ਤੂੰ ਵੀ ਹਟੀ ਨਹੀਂ, ਗੱਲਾਂ ਕਰਕੇ ਹੀ ਹਟੀ ਸਾਰੀਆਂ ਦੱਸ ਕੇ।
ਹਾਏ ਹਾਏ ਮੈਂ ਦੱਸਣ ਡਿਆ ਵੀ ਨਾ ਵੀ ਆਹ ਕੁਛ ਹੋਇਆ ਵਾ, ਉਹ ਤੇ ਗਾੜੀ ਪਤਾ ਨਹੀਂ ਜਿੱਦਾਂ ਅੱਗੇ ਹੀ ਉਹਦੇ ਕੋਲ ਤੇ ਕਿਤੇ ਬ- ਟੇਬਲ ਕਾਟ ਵਾਂਗੂ ਭਰੀਆਂ ਸੀ ਗੱਲਾਂ।
ਇਹਦੇ ਗੁਆਂਢ ਵੀ ਬਥੇਰਾ ਕੋ ਹੁੰਦਾ ਹੀ ਆ, ਇਹਨੂੰ ਕਿਹੜਾ ਪਤਾ ਨਹੀਂਗਾ।
ਆਹੋ ਕਰਦੀ ਸਭ ਹੁੰਦਾ ਸਭ ਕੁਛ ਆ ਤੇ ਆਪ ਵੇਖ ਲੈ ਸਭ ਕੁਛ ਢੱਕ ਗਈ, ਆਂਦੀ ਮੇਰੇ ਕੋਈ ਗੱਲ ਹੀ ਨੀ ਗੀ।
ਵੇ ਸਵਾਦ ਲੈਣ ਦੀ ਵਾਰੀ ਇੱਥੇ ਆਈ।
ਤੇ ਨਾਲੇ ਮੇਰੇ ਨਾਲ ਵੇਖੋ ਏਦਾਂ ਕਰਨ ਡਈ ਤੇ ਤੁਸੀਂ ਆ ਕੇ ਤੇ ਕਹਿਣ ਡਿਆ ਵੀ ਤੇਰੇ ਚ ਕਸੂਰ ਆ ਭੈਣ ਜੀ, ਤੇਰੇ ਚ ਕਸੂਰ ਆ, ਮੈਨੂੰ ਫੇਰ ਕਹਿ ਗਈ।
ਸੁਣ ਲਾ ਮੇਰੀ ਗੱਲ, ਇਹਨੇ ਇੱਧਰੋਂ ਸੁਣ ਕੇ ਨਾ ਹੁਣ ਉਹਨਾਂ ਨੂੰ ਵੇਖੀ ਕੁਛ ਦੱਸਣਾ ਹੀ ਜਾ ਕੇ ਵੀ ਉਹ ਤੁਹਾਨੂੰ ਇਦਾਂ ਆਂਦੇ ਆ।
ਦੱਸ ਜਾਊਗੀ ਉਧਰ ਵੀ?
ਲੈ ਇਹੋ ਜਿਹੀ ਦਾ ਕੋਈ ਪਤਾ ਵਾ?
ਇਹਨੇ ਉਧਰ ਵੀ ਜਾ ਕੇ ਦੱਸ ਦੇਣਾ ਵੀ ਉਹ ਇਦਾਂ ਆਂਦੇ ਆ।
ਫਿਰ ਫੇਕ ਪੱਤ ਜ਼ਿਆਦਾ ਵੱਧ ਜਾਣਾ ਸਾਡਾ।
ਮੈਂ ਤਾਈਓ ਤੈਨੂੰ ਆਨਾ ਵੀ ਨਹੀਂ ਕਿਸੇ ਨੂੰ ਗੱਲ ਦੱਸੀ ਦੀ ਹੁੰਦੀ ਤੇ ਗੱਲ ਤੇ ਕੋਈ ਨਿੱਕੀ ਜੀ ਆ, ਗੱਲ ਤੇ ਕੱਖ ਵੀ ਨਹੀਂ।
ਆਹ ਮੈਂ ਤਾਂ ਉਦਾਂ ਹੀ ਬਾਹਰ ਨਿਕਲੀ ਤੇ ਗਾੜੀਓਂ ਆ ਗਈ।
ਹੁਣ ਗਾਂਹ ਸੁਣ ਲਾ,
ਉਸੇ ਵੇਲੇ ਆਣ ਕੇ ਆਪ ਡੈ ਕੀ ਆਂਦੀ ਕੀ ਆਂਦੀ ਏ ਆਂਟੀ ਤੈਨੂੰ ਉਹ ਰੌਲਾ ਪੈਣ ਡਿਆ ਤੁਹਾਡੇ ਘਰ, ਮੈਂ ਤਾਂ ਉਦੋਂ ਹੀ ਆ ਜਾਨੀ ਹਾਂ।
ਕਹਿ ਕੱਖ ਵੀ ਨਹੀਂ ਜਾਂਦੀ ਤੂੰ ਏਦਾਂ ਕਹਿਣਾ।
ਤੇ ਏਦਾਂ ਮੈਂ ਨੀ ਨਾ ਆਖਿਆ ਕੱਖ ਵੀ ਨਹੀਂ ਆਂਦੀ, ਮੈਂ ਦੱਸਣ ਡਿਆ ਵੀ।
ਘਟਾ ਮਿੱਟੀ ਪਾਈਦਾ ਹੁੰਦਾ ਵਾ ਇਹੋ ਜਿਹੀਆਂ ਗੱਲਾਂ ਤੇ, ਵਧਾਈ ਕੀ ਗੱਲ ਨਹੀਂ ਦੱਸੀ ਦੀ ਕਿਸੇ ਨੂੰ। ਹੁਣ ਜੇ ਉਹਨੇ ਉਧਰ ਦੱਸਤਾ, ਉਧਰੋਂ ਫੇਰ ਕਪੱਤ ਹੋਣਾ ਵੀ ਉਹ ਮੈਨੂੰ ਏਦਾਂ ਆਂਦੀ ਆ, ਉਹ ਤੁਹਾਨੂੰ ਏਦਾਂ।
ਹਾਏ ਇਹ ਤੇ ਉਹੀ ਕੰਮ ਤੁਰਿਆ ਰਹਿਣਾ, ਕਦੀ ਉਧਰੋਂ ਲੜਨ ਚਲ ਗਏ, ਕਦੀ ਉਧਰੋਂ ਲੜਨ ਚਲ ਗਏ। ਕੀ ਪਤਾ ਨਾ ਹੀ ਜਾਵੇ, ਕੀ ਪਤਾ ਹੁੰਦਾ ਵਾ।
ਉਧਰ ਜਿਹੜੇ ਬੰਦੇ ਨੂੰ ਆਦਤ ਪਈ ਹੋਵੇ ਨਾ, ਉਹਨੇ ਜਾਣਾ ਹੀ ਜਾਣਾ ਵਾ। ਉਹ ਵਲ ਭੰਨ ਕੇ ਵੀ ਜਾਊ ਉਧਰ ਜਾਂ ਵੇਖ ਲਈ, ਮੈਂ ਤੈਨੂੰ ਦੱਸਦਾ ਨਾ ਜਾਊ ਤੇ ਮੈਨੂੰ ਨੀਵੇਂ ਥਾਂ ਭਾਲ ਦੇ। ਮੁੜ ਕੇ ਮੈਂ ਨਹੀਂ ਉਹ ਗਾੜੀ ਹੋਣਾ ਤੇ ਤੂੰ ਹੀ ਜਵਾਬ ਦੇਵੇਂਗੀ।
ਹਾਏ ਹਾਏ ਸਿਆਪਾ ਹੀ ਪਾ ਲਿਆ, ਕਿੱਥੋਂ ਆ ਗਈ ਸੋਨੀਆ ਸਾਡੇ ਘਰ। ਸਾਡਾ ਵਧੀਆ ਚੱਲਣ ਡਿਆ ਸੀ ਕੰਮ, ਚੱਲ ਅੱਛਾ ਸਿਆਣੀ ਬਿਆਣੀ ਜਦੋਂ ਕਹਿ ਵੀ ਦਿੱਤੀਆਂ ਤੇ ਮੈਂ ਵੀ ਕਹਿਤੀਆਂ ਬਥੇਰੀਆਂ ਤੇ ਹਿਸਾਬ ਬਰਾਬਰ ਹੋ ਗਿਆ। ਹੁਣ ਵਾਕਿਆ ਜੇ ਸੋਨੀਆ ਨੇ ਕੋਈ ਗੱਲ ਕਰਤੀ ਤੇ ਸਿਆਪਾ ਜ਼ਿਆਦਾ ਪੈ ਜਾਣਾ। ਮੇਰੇ ਭਾਈ ਬਰਿਆਈ ਆ, ਮੈਨੂੰ ਹੀ ਸਾਰ ਚਫੇਰੇ ਕਹਿਣਾ ਸਾਰਿਆਂ ਨੇ ਵੀ ਇਹੋ ਹੀ ਨੀਗੀ ਚੰਗੀ ਬਸ।